ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Punjabi Virsa Vlogs ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣੀ ਆ, ਜੋ ਕਿ ਪੁਰਾਣੇ ਵੇਲਿਆਂ ਵਿੱਚ ਸਾਡੇ ਬਜ਼ੁਰਗ ਵਰਤਦੇ ਹੁੰਦੇ ਸੀ। ਸੋ ਉਹ ਚੀਜ਼ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਉਹ ਚੀਜ਼ ਦੇ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਨੇ। ਸੋ ਸੋ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਣਾ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਸੋ ਚਲੋ ਫਿਰ ਦਿਖਾਉਂਦੇ ਆ ਤੁਹਾਨੂੰ ਅੱਜ ਇੱਕ ਹੋਰ ਪੁਰਾਣੀ ਚੀਜ਼, ਜੋ ਕਿ ਪਹਿਲੇ ਸਮਿਆਂ 'ਚ ਘਰਾਂ ਦੇ ਵਿੱਚ ਵਰਤੀ ਜਾਂਦੀ। ਲਓ ਜੀ ਦੇਖੋ, ਇਹ ਆ ਉਹ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਸਾਡੇ ਬਜ਼ੁਰਗ ਵਰਤਦੇ ਹੁੰਦੇ ਸੀ। ਇਹਨੂੰ ਲੈਂਪ ਕਹਿੰਦੇ ਨੇ। ਜਦੋਂ ਬਿਜਲੀ ਨਹੀਂ ਸੀ ਆਈ, ਉਦੋਂ ਸਾਡੇ ਬਜ਼ੁਰਗ ਇਹਨਾਂ ਲੈਂਪਾਂ ਦੀ ਵਰਤੋਂ ਕਰਦੇ ਹੁੰਦੇ ਸੀ। ਇਹ ਜਿਹੜੇ ਲੈਂਪ ਨੇ, ਇਹ ਲੋਹੇ ਦੀਆਂ ਪੱਤੀਆਂ ਤੋਂ ਤਿਆਰ ਕੀਤੇ ਜਾਂਦੇ ਸੀ। ਹੇਠਾਂ ਇੱਕ ਗੋਲ ਆਕਾਰ ਦੀ ਤੇਲ ਵਾਲੀ ਟੈਂਕੀ ਹੁੰਦੀ ਸੀ। ਇਹ ਵਾਲੀ ਤੇਲ ਵਾਲੀ ਇਹਦੀ ਟੈਂਕੀ ਆ। ਉੱਪਰ ਇੱਕ ਗੋਲ ਆਕਾਰ ਦੀ ਕੰਚ ਦੀ ਚਿਮਨੀ ਹੁੰਦੀ ਸੀ। ਇਹ ਵਾਲੀ ਇਹਦੀ ਚਿਮਨੀ ਆ ਕੰਚ ਦੀ ਬਣੀ ਹੋਈ। ਤੇ ਉੱਪਰ ਇੱਕ ਤਾਰ ਤੋਂ ਬਣਿਆ ਹੋਇਆ ਹੈਂਡਲ ਹੁੰਦਾ ਸੀ। ਇਹ ਦੇਖੋ ਜੀ, ਜਿਹਤੋਂ ਫੜ ਕੇ ਇਹਨੂੰ ਲੈਂਪ ਨੂੰ ਇੱਕ ਥਾਂ ਤੋਂ ਦੂਜੀ ਥਾਂ ਲੈ ਕੇ ਜਾਂਦੇ ਹੁੰਦੇ ਸੀ। ਇਹਦੇ ਤੇਲ ਵਾਲੀ ਟੈਂਕੀ ਦੇ ਕੋਲ ਇੱਕ ਪਾਸੇ ਇੱਕ ਬੋਕੀ ਲੱਗੀ ਹੁੰਦੀ ਆ। ਆਹ ਦੇਖੋ ਜੀ, ਜਿੱਥੋਂ ਦੀ ਹਵਾ ਭਰੀ ਜਾਂਦੀ ਆ।
ਜਿਹੜੀ ਚਿਮਨੀ ਹੁੰਦੀ ਆ, ਚਿਮਨੀ ਆ ਇਹਦੀ, ਇਹਦਾ ਉੱਪਰੋਂ ਮੂੰਹ ਇਹ ਖੁੱਲ੍ਹਾ ਹੁੰਦਾ। ਇੱਥੋਂ ਵੀ ਕਈ ਵਾਰ ਹਵਾ ਪੈ ਕੇ ਇਹ ਲੈਂਪ ਬੁਝ ਵੀ ਜਾਂਦਾ ਸੀ। ਇਹ ਜਿਹੜਾ ਲੈਂਪ ਆ, ਇਹ ਆਏ ਗਏ ਲਈ ਬੈਠਕ ਦੇ ਵਿੱਚ ਰੱਖਿਆ ਹੁੰਦਾ ਸੀ। ਘਰ ਦੇ ਵਿੱਚ ਇੱਕ ਬੈਠਕ ਬਣੀ ਹੁੰਦੀ ਸੀ, ਕਮਰਾ ਬਣਿਆ ਹੁੰਦਾ ਸੀ, ਉੱਥੇ ਇਹ ਰੱਖਿਆ ਜਾਂਦਾ ਸੀ। ਜਿਹੜੇ ਰਿਸ਼ਤੇਦਾਰ ਹੁੰਦੇ ਸੀ ਆਏ ਗਏ ਲਈ ਉੱਥੇ ਜਗਾ ਕੇ ਰੱਖਿਆ ਜਾਂਦਾ ਸੀ। ਇਹਨਾਂ ਲੈਂਪਾਂ ਦੇ ਚਾਨਣੇ ਵਿੱਚ ਪੜ੍ਹਾਈ ਵੀ ਕਰਦੇ ਹੁੰਦੇ ਸੀ ਬੱਚੇ, ਆਪਣੀ ਪੜ੍ਹਾਈ ਵੀ ਕਰਦੇ ਹੁੰਦੇ ਸੀ। ਸਵਾਣੀਆਂ ਰੋਟੀ ਟੁੱਕ ਦਾ ਕੰਮ ਵੀ ਇਹਦੇ ਚਾਨਣੇ ਵਿੱਚ ਕਰਦੀਆਂ ਹੁੰਦੀਆਂ ਸੀ। ਜੇ ਕਿਤੇ ਤੜਕਿਓਂ ਮੰਡੀ ਵਿੱਚ ਕਿਸਾਨ ਨੇ ਫਸਲ ਲੈ ਕੇ ਜਾਣੀ ਹੁੰਦੀ ਤਾਂ ਉਹ ਵੀ ਆਪਣੇ ਗੱਡੇ ਦੇ ਅੱਗੇ ਇਸ ਲੈਂਪ ਨੂੰ ਜਗਾ ਕੇ ਟੰਗ ਲੈਂਦਾ ਸੀ, ਜਾਂ ਫਿਰ ਲਾਲਟਣਾਂ ਹੁੰਦੀਆਂ ਸੀ, ਉਹ ਵੀ ਜਗਾ ਕੇ ਟੰਗ ਲੈਂਦੇ ਸੀ। ਇਹ ਜਿਹੜੇ ਲੈਂਪ ਹੁੰਦੇ ਸੀ, ਇਹ ਬਹੁਤੇ ਘਰਾਂ ਵਿੱਚ ਨਹੀਂ ਨਹੀਂ ਹੁੰਦੇ ਸੀ, ਪਰ ਜਿਸ ਘਰ ਵਿੱਚ ਲੈਂਪ ਹੁੰਦਾ ਸੀ ਉਹ ਘਰ ਅਮੀਰਾਂ ਦਾ ਗਿਣਿਆ ਜਾਂਦਾ ਸੀ। ਇਹ ਲੈਂਪ ਦੋ ਤਰ੍ਹਾਂ ਦੇ ਹੁੰਦੇ ਸੀ। ਇੱਕ ਆਹ ਤੁਹਾਡੇ ਸਾਹਮਣੇ ਪਿਆ ਕੰਚ ਦੀ ਚਿਮਨੀ ਵਾਲਾ, ਅਤੇ ਇੱਕ ਹੁੰਦਾ ਸੀ ਲੋਹੇ ਦੀ ਜਾਲੀ ਵਾਲਾ। ਉਹ ਵੀ ਤੁਹਾਨੂੰ ਇਸ ਬਲੌਗ ਵਿੱਚ ਦਿਖਾਵਾਂਗਾ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਣਾ। ਸੋ ਚਾਨਣ ਕਰਨ ਵਾਸਤੇ ਪੁਰਾਣੇ ਵੇਲਿਆਂ ਵਿੱਚ ਇਹਨਾਂ ਲੈਂਪਾਂ ਦੀ ਵਰਤੋਂ ਕੀਤੀ ਜਾਂਦੀ ਸੀ, ਜਦੋਂ ਹਜੇ ਘਰਾਂ ਵਿੱਚ ਬਿਜਲੀ ਨਹੀਂ ਸੀ ਆਈ। ਲਓ ਹੁਣ ਤੁਹਾਨੂੰ ਦੂਏ ਲੈਂਪ ਦੇ ਦਰਸ਼ਨ ਕਰਾਉਣਾ, ਜਿਹੜਾ ਜਾਲੀ ਦੇ ਜਾਲੀ ਦੀ ਚਿਮਨੀ ਹੁੰਦੀ ਸੀ ਜਿਹਦੇ। ਇਹ ਆ ਜੀ ਉਹ, ਇਹਨੂੰ ਜਾਲੀ ਦੀ ਆ ਚਿਮਨੀ ਲੱਗੀ ਹੁੰਦੀ ਸੀ।
ਬਾਕੀ ਸੇਮ ਦੂਸਰੇ ਲੈਂਪ ਵਰਗਾ ਹੀ ਆ, ਬਸ ਇਹ 'ਚ ਇੱਕ ਇਹੀ ਫਰਕ ਸੀ। ਇੱਕ ਥੋੜ੍ਹਾ ਕੱਦ ਕਾਠ 'ਚ ਵੀ ਇਹ ਥੋੜ੍ਹਾ ਕੁ ਛੋਟਾ। ਸੋ ਭਾਵੇਂ ਹੁਣ ਇਹ ਵਸਤਾਂ ਅਲੋਪ ਹੁੰਦੀਆਂ ਜਾ ਰਹੀਆਂ ਨੇ, ਪਰ ਫਿਰ ਵੀ ਮੇਰੇ ਵਰਗੇ ਕਈ ਮਿੱਤਰ ਪਿਆਰੇ ਹੈਗੇ ਨੇ ਜੋ ਆਪਣੇ ਘਰਾਂ ਵਿੱਚ ਇਹਨਾਂ ਨੂੰ ਅੱਜ ਵੀ ਸੰਭਾਲੀ ਬੈਠੇ ਨੇ। ਇਹ ਦੋਨੋਂ ਲੈਂਪ ਵੀ ਮੇਰੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭੇ ਪਏ ਨੇ। ਜੇ ਕਿਸੇ ਵੀਰ ਭੈਣ ਨੇ ਆ ਕੇ ਦੇਖਣੇ ਹੋਣ ਤਾਂ ਉਹ ਮੇਰੇ ਨਾਲ ਪੰਝੱਤਰ ਦੋ ਸੌ ਉਣਾਸੀ ਇਕੱਤੀ ਅੱਠ ਸੌ ਸਤਾਸੀ ਨੰਬਰ 'ਤੇ ਸੰਪਰਕ ਕਰਕੇ ਘਰੇ ਆ ਸਕਦਾ ਅਤੇ ਇਹਨਾਂ ਚੀਜ਼ਾਂ ਨੂੰ ਦੇਖ ਸਕਦਾ। ਸੋ ਅੱਜ ਤੁਹਾਨੂੰ ਇਹੀ ਚੀਜ਼ ਦਿਖਾਉਣੀ ਸੀ ਪੁਰਾਣੀ, ਜੋ ਕਿ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਆਉਣ ਵਾਲੇ ਵਲੋਗਾਂ ਵਿੱਚ ਮੈਂ ਤੁਹਾਨੂੰ ਹੋਰ ਪੁਰਾਣੀਆਂ ਚੀਜ਼ਾਂ ਦਿਖਾਉਂਦਾ ਰਹਾਂਗਾ, ਜੋ ਕਿ ਪੁਰਾਣੇ ਵੇਲਿਆਂ ਵਿੱਚ ਅਤੇ ਪਹਿਲੇ ਸਮਿਆਂ 'ਚ ਵਰਤੀਆਂ ਜਾਂਦੀਆਂ ਜਾਂਦੀਆਂ ਸਨ। ਸੋ ਆਉਣ ਵਾਲੇ ਬਲੌਗਾਂ ਨੂੰ ਵੀ ਦੇਖਦੇ ਰਹਿਣਾ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਜੀ। ਜੇ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ ਜੀ। ਸੋ ਅੱਜ ਲਈ ਇੰਨਾ ਹੀ। ਕਿਸੇ ਦਿਨ ਹੋਰ ਪੁਰਾਣੀ ਚੀਜ਼ ਲੈ ਕੇ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।